ਸਤਿ ਸ਼੍ਰੀ ਅਕਾਲ ਜੀ। ਮੈਂ ਗੱਲ ਕਰ ਰਿਹਾ AI app ਨਹੀਂ ਆਈ ਜਿਹੜੀ ਕੱਟ ਵੱਢ ਕੇ ਫੋਟੋਆਂ ਅੱਜ ਕੱਲ੍ਹ ਵੀਡੀਓ ਜਾਂ ਜੋੜ ਕਿਸੇ ਦੀ ਬਣਾਈ ਜਾ ਸਕਦੀ ਹੈ। ਇਹ ਜਿਹੜੀ ਐਪ ਆ, ਇਹ ਬਹੁਤ ਗਲਤ ਸਾਬਤ ਹੋਊਗੀ ਆਪਣੇ ਵਾਸਤੇ, ਸਮਾਜ ਵਾਸਤੇ। ਇਹ ਐਪ ਬਹੁਤ ਲੋਕਾਂ ਦਾ ਬਹੁਤ ਜ਼ਿਆਦਾ ਭਾਰੀ ਨੁਕਸਾਨ ਕਰੂਗੀ। ਆਪਣੇ ਪਰਿਵਾਰਕ ਮੈਂਬਰਾਂ ਦੀਆਂ, ਆਪਣੇ ਮੰਨ ਲਓ ਕਿ ਭੈਣ ਭਰਾਵਾਂ ਦੀਆਂ, ਮਾਂ ਬਾਪਾਂ ਦੀਆਂ ਜਾਂ ਆਪਣੀ ਘਰ ਵਾਲੀ ਦੀਆਂ, ਬੱਚਿਆਂ ਦੀਆਂ ਫੋਟੋਆਂ ਕਿਸੇ ਨਾਲ ਨਾ ਹੀ ਸ਼ੇਅਰ ਕਰਿਆ ਕਰੋ, ਜਾਂ ਮੰਨ ਲਓ ਕਿ ਤੁਸੀਂ ਸੋਸ਼ਲ ਮੀਡੀਆ 'ਤੇ ਫੋਟੋਆਂ ਨਾ ਹੀ ਅਪਡੇਟ ਕਰਿਆ ਕਰੋ, ਕਿਉਂਕਿ ਲੋਕ ਕੱਟ ਵੱਢ ਕੇ ਫੋਟੋਆਂ ਨੂੰ ਕਿਸੇ ਨੂੰ ਕਿਸੇ ਨਾਲ ਜੋੜ ਦਿੰਦੇ ਨੇ ਜਾਂ ਕਿਸੇ ਨੂੰ ਕਿਸੇ ਵੀਡੀਓ 'ਤੇ ਲਾ ਦਿੰਦੇ ਨੇ, ਕੱਟ ਦਿੰਦੇ ਨੇ। ਇਹ ਜਿਹੜੀ ਐਪ ਆ, ਇਹ ਬਹੁਤ ਖਤਰਨਾਕ ਸਾਬਤ ਹੋਊਗੀ, ਇਹ ਘਾਣ ਕਰੂਗੀ ਲੋਕਾਂ ਦਾ, ਕਿਉਂਕਿ ਅੱਜ ਕੱਲ੍ਹ ਹੈ ਨਾ ਸਭ ਦੀਆਂ ਕਿਸੇ ਨਾ ਕਿਸੇ ਦੀ ਕਿਸੇ ਨਾ ਕਿਸੇ ਨਾਲ ਲੱਗਦੀ ਆ, ਲੱਗ ਚੁੱਕ ਹੁੰਦੀ ਆ। ਵੈਸੇ ਤਾਂ ਇਹ ਐਪ ਆ ਜਿਹੜੀ ਬੈਨ ਹੋਣੀ ਚਾਹੀਦੀ ਆ। ਇੱਦਾਂ ਦੀਆਂ ਜਿਹੜੀਆਂ ਐਪਾਂ ਨੇ, ਇਹ ਮੰਨ ਲਓ ਕਿ ਬਹੁਤ ਜ਼ਿਆਦਾ ਪਰਿਵਾਰਾਂ ਦਾ ਨੁਕਸਾਨ ਕਰਨਗੀਆਂ, ਕਿਉਂਕਿ ਕਈ ਵਾਰ ਆਪਾਂ ਬਿਨਾਂ ਸੋਚੇ ਸਮਝੇ ਫੈਸਲਾ ਲੈ ਲੈਂਦੇ ਹਾਂ ਵੀਡੀਓ ਨੂੰ ਜਾਂ ਫੋਟੋ ਨੂੰ ਦੇਖ ਕੇ ਕਿ ਸਾਡਾ ਪਰਿਵਾਰਕ ਮੈਂਬਰ ਗਲਤ ਹੋਊਗਾ। ਇਹ ਮੰਨ ਲਓ ਕਿ ਬਹੁਤ ਲੋਕ ਇਸ ਜਿਹੜੀ ਐਪ ਆ, ਇਹਦੀ ਸਾਜ਼ਿਸ਼ ਦਾ ਸ਼ਿਕਾਰ ਹੋਣਗੇ। ਕੁੜੀਆਂ ਲਈ ਖਾਸ ਕਰਕੇ ਇਹ ਐਪ ਗਲਤ ਸਾਬਤ ਹੋਊਗੀ, ਕਿਉਂਕਿ ਲੋਕ ਕਿਸੇ ਦੀਆਂ ਧੀਆਂ ਭੈਣਾਂ ਦੀ ਵੀਡੀਓ ਕੱਟ ਵੱਢ ਕੇ ਬਣਾ ਦਿੰਦੇ ਨੇ ਅਤੇ ਅਗਲੀ ਦੀ ਜ਼ਿੰਦਗੀ ਖਰਾਬ ਕਰ ਦਿੰਦੇ ਨੇ। ਪਰਿਵਾਰ ਸ਼ੱਕ ਦੇ ਰੂਪ 'ਚ ਦੇਖਦਾ, ਪਰਿਵਾਰ ਵੀ ਚਲੋ ਮੰਨ ਲਓ ਕਿ ਆਪਣੇ ਬੱਚੇ ਨੂੰ ਹਮੇਸ਼ਾ ਗਲਤ ਨਹੀਂ ਦੇਖਦਾ, ਕਈ ਰਿਸ਼ਤੇਦਾਰ ਜਾਂ ਲੋਕ ਤਾਂ ਗਲਤ ਹੀ ਸਾਬਤ ਕਰਦੇ ਨੇ ਫਿਰ। ਇਸ ਕਰਕੇ ਇਸ ਤੋਂ ਜਿੰਨਾ ਹੋ ਸਕੇ ਉਨਾ ਬਚਾਅ ਰੱਖਿਆ ਜਾਵੇ, ਕਿਉਂਕਿ ਸੱਚ ਆ ਜੋ ਉਹਦੀ ਅਗਲਾ ਉਡੀਕ ਨਹੀਂ ਕਰਦਾ। ਸੱਚ ਕੀ ਹੈ, ਉਹਦੇ ਲਈ ਤਾਂ ਕੋਈ ਖੜ੍ਹਦਾ ਹੀ ਨਹੀਂ, ਅਗਲਾ ਮਿੰਟ ਲਾਉਂਦਾ ਅੱਗੇ ਤੋਂ ਅੱਗੇ ਵਾਇਰਲ ਕਰਨ ਨੂੰ। ਤੁਸੀਂ ਦੇਖ ਲਓ ਵੀ ਅੱਜ ਕੱਲ੍ਹ ਕਿੰਨਾ ਕੁਛ ਹੋ ਰਿਹਾ, ਵੀਡੀਓ ਕੱਟ ਵੱਢ ਕੇ ਬਣਾਈਆਂ ਜਾ ਰਹੀਆਂ ਨੇ। ਮੈਂ ਤਾਂ ਬਸ ਇਹੀ ਅਪੀਲ ਕਰਦਾ ਕਿ ਇਸ ਐਪ ਜਲਦੀ ਤੋਂ ਜਲਦੀ ਇਹ ਐਪ ਬੈਨ ਹੋਣੀ ਚਾਹੀਦੀ ਹੈ, ਜੋ ਕਿ ਪੂਰੇ ਸੰਸਾਰ ਲਈ ਖਤਰਨਾਕ ਸਾਬਤ ਹੋਊਗੀ। ਕਲਯੁੱਗ ਦਾ ਦੌਰ ਆ ਵੈਸੇ ਵੀ, ਅਤੇ ਕਲਯੁੱਗ ਤਾਂ ਪਹਿਲਾਂ ਹੀ ਨਹੀਂ, ਮੰਨ ਲਾ ਕਿ ਲੋਕਾਂ 'ਚ ਆਪਸ 'ਚ ਪਹਿਲਾਂ ਹੀ ਬਹੁਤ ਭੇੜ ਪਏ ਹੋਏ ਨੇ, ਇੱਦਾਂ ਦੀਆਂ ਐਪਾਂ ਆਉਣ ਲੱਗ ਗਈਆਂ। ਦੇਖੋ, ਉਹ ਕਿਸੇ ਚੰਗੇ ਲਈ ਬਣੀ ਹੋਊਗੀ ਸ਼ਾਇਦ, ਪਰ ਮਾੜੇ ਲੋਕ ਉਹਦਾ ਪਹਿਲਾਂ ਇਸਤੇਮਾਲ ਕਰਦੇ ਨੇ ਮਾੜੇ ਕੰਮਾਂ ਲਈ। ਇਸ ਕਰਕੇ ਜੋ ਚੀਜ਼ ਜ਼ਿਆਦਾ ਜ਼ਰੂਰੀ ਆ, ਉਹਨੂੰ ਦੇਖਦੇ ਹੋਏ ਫੈਸਲਾ ਲੈਣਾ ਚਾਹੀਦਾ, ਕਿਉਂਕਿ ਇਹ ਜੋ ਵੀ ਇਹ ਐਪ ਆ AI, ਇਹਦੇ ਨਾਲ ਲੋਕਾਂ ਦੀ ਸੇਮ ਆਵਾਜ਼ ਵੀ ਬਣਾਈ ਜਾ ਸਕਦੀ ਹੈ ਅਤੇ ਇਹਦੇ ਨਾਲ ਮੰਨ ਲਓ ਕਿ ਕੱਟ ਵੱਢ ਕੇ ਫੋਟੋਆਂ, ਵੀਡੀਓ ਵੀ ਬਣਾਈਆਂ ਜਾ ਸਕਦੀਆਂ ਨੇ। ਬਸ ਇਹੀ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰਿਓ ਅਤੇ ਇੱਦਾਂ ਦੀ ਐਪ ਬਾਰੇ, ਇਹ ਐਪ ਬੈਨ ਹੋਣੀ ਚਾਹੀਦੀ ਆ। ਮੈਂ ਇਹਦਾ ਪੂਰਾ ਵਿਰੋਧ ਕਰਦਾ ਇਸ ਐਪ ਦਾ ਯਾਰ।
ਇਹ ਐਪ ਸਾਡੇ ਵਾਸਤੇ ਨਹੀਂ ਬਣੀ, ਇਹ ਐਪ ਸਾਡੇ ਵਾਸਤੇ ਗਲਤ ਸਿੱਧ ਹੋਊਗੀ, ਗਲਤ ਸਾਬਤ ਹੋਊਗੀ। ਧੰਨਵਾਦ ਜੀ।